ਕਮਰ ਦਰਦ ਤੋਂ ਪਰੇਸ਼ਾਨ ਹੋ ਤਾਂ ਅਜ਼ਮਾਓ ਇਹ ਘਰੇਲੂ ਨੁਸਖੇ, ਦਰਦ ਪਲ ਵਿੱਚ ਹੋ ਜਾਵੇਗਾ ਛੂ ਮੰਤਰ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ ਅਪਡੇਟ। ਅੱਜ ਕੱਲ੍ਹ ਇਸ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਪਿੱਠ ਦਰਦ ਹਰ ਕਿਸੇ ਲਈ ਇੱਕ ਆਮ ਸਮੱਸਿਆ ਬਣ ਗਈ ਹੈ। ਦਫ਼ਤਰ ਵਿੱਚ ਲੰਬੇ ਸਮੇਂ ਤੱਕ ਬੈਠਣਾ, ਮੋਬਾਈਲ ਲੈਪਟਾਪ ਤੇ ਝੁਕ ਕੇ ਕੰਮ ਕਰਨਾ ਜਾਂ ਘਰੇਲੂ ਕੰਮਾਂ ਤੋਂ ਥਕਾਵਟ ਇਸ ਦੇ ਮੁੱਖ ਕਾਰਨ ਹਨ। ਦਵਾਈਆਂ ਤੁਰੰਤ ਰਾਹਤ ਦਿੰਦੀਆਂ ਨੇ, ਪਰ ਬਾਰ-ਬਾਰ ਲੈਣ ਤੋਂ ਬਚਣਾ ਮਹੱਤਵਪੂਰਨ ਹੈ। ਸਾਡੀ ਰਸੋਈ ਅਤੇ ਰਵਾਇਤੀ ਆਯੁਰਵੇਦ ਵਿੱਚ ਕਮਰ ਦਰਦ ਤੋਂ ਛੁਟਕਾਰਾ ਪਾਉਣ ਲਈ ਬਹੁਤ ਸਾਰੇ ਪ੍ਰਭਾਵਸ਼ਾਲੀ ਉਪਾਅ ਛੁਪੇ ਹੋਏ ਹਨ। ਹਲਦੀ, ਅਦਰਕ, ਲਸਣ ਤੋਂ ਲੈ ਕੇ ਨਿੰਮ, ਗਿਲੋਏ ਅਤੇ ਤੇਲ ਦੀ ਮਾਲਿਸ਼ ਤੱਕ ਇਹ ਉਪਾਅ ਨਾ ਸਿਰਫ ਦਰਦ ਨੂੰ ਘਟਾਉਂਦੇ ਨੇ, ਬਲਕਿ ਸਰੀਰ ਨੂੰ ਅੰਦਰੋਂ ਮਜ਼ਬੂਤ ਵੀ ਬਣਾਉਂਦੇ ਨੇ। ਨਿੰਮ ਗਿਲੋਏ ਦਾ ਕਾੜਾ। ਨਿੰਮ ਗਿਲੋਏ ਦਾ ਕਾੜਾ ਪਿੱਠ ਦੇ ਦਰਦ ਵਿੱਚ ਰਾਹਤ ਦਿੰਦਾ ਹੈ। ਇਸ ਨੂੰ ਪਾਣੀ ਵਿੱਚ ਉਬਾਲ ਕੇ ਛਾਣ ਕੇ ਪੀਣ ਨਾਲ ਨਾ ਸਿਰਫ ਦਰਦ ਤੋਂ ਰਾਹਤ ਮਿਲਦੀ ਹੈ, ਬਲਕਿ ਮਾਸਪੇਸ਼ੀਆਂ ਨੂੰ ਵੀ ਮਜ਼ਬੂਤੀ ਮਿਲਦੀ ਹੈ। ਇਹ ਗੋਡਿਆਂ ਅਤੇ ਪਿੱਠ ਦੇ ਦਰਦ ਵਿੱਚ ਵੀ ਪ੍ਰਭਾਵਸ਼ਾਲੀ ਹੈ ਅਤੇ ਲੰਬੇ ਸਮੇਂ ਤੱਕ ਰਾਹਤ ਦਿੰਦਾ ਹੈ। ਭੇਡ ਦਾ ਦੁੱਧ ਅਤੇ ਏਰਨ ਦੇ ਪੱਤੇ। ਭੇਡ ਦਾ ਦੁੱਧ ਪੀਣਾ ਜਾਂ ਇਸ ਨਾਲ ਮਾਲਿਸ਼ ਕਰਨਾ ਪਿੱਠ ਦਰਦ ਲਈ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਏਰਨ ਦੇ ਪੱਤਿਆਂ ਨੂੰ ਅੰਗਿਆਰਿਆਂ ਤੇ ਗਰਮ ਕਰਕੇ ਉਹਨਾਂ ਦਾ ਇੱਕ ਗੱਠਾ ਬਣਾ ਕੇ ਕਮਰ ਤੇ ਬੰਨ੍ਹਣ ਨਾਲ ਵੀ ਦਰਦ ਤੋਂ ਰਾਹਤ ਮਿਲਦੀ ਹੈ। ਇਹ ਦੋਵੇਂ ਉਪਾਅ ਰਿਵਾਇਤੀ ਤੌਰ ਤੇ ਵਰਤੇ ਜਾਂਦੇ ਨੇ। ਤੇਲ ਦੀ ਮਾਲਿਸ਼ ਅਤੇ ਸੁਗੰਧ। ਪਿੱਠ ਦੇ ਦਰਦ ਵਿੱਚ ਗਰਮ ਪਾਣੀ ਦੀ ਸੁਗੰਧ ਬਹੁਤ ਫਾਇਦੇਮੰਦ ਹੁੰਦੀ ਹੈ। ਇਸ ਤੋਂ ਇਲਾਵਾ ਲਸਣ ਦੀਆਂ ਕਲੀਆਂ ਨੂੰ ਤੇਲ ਵਿੱਚ ਭੁੰਨੋ ਅਤੇ ਇਸ ਨਾਲ ਮਾਲਿਸ਼ ਕਰਨ ਨਾਲ ਇਸ ਨਾਲ ਮਾਲਿਸ਼ ਕਰਨ ਨਾਲ ਨਸਾਂ ਨੂੰ ਰਾਹਤ ਮਿਲਦੀ ਹੈ ਅਤੇ ਦਰਦ ਘਟ ਜਾਂਦਾ ਹੈ। ਇਸ ਤੋਂ ਇਲਾਵਾ ਨਿਯਮਤ ਮਾਲਿਸ਼ ਖੂਨ ਦੇ ਗੇੜ ਨੂੰ ਬਿਹਤਰ ਬਣਾਉਂਦੀ ਹੈ ਅਤੇ ਦਰਦ ਦੇ ਮੂਲ ਕਾਰਨ ਨੂੰ ਖਤਮ ਕਰਦੀ ਹੈ। ਯੋਗਾਸਨ ਤੇ ਰਾਹਤ। ਯੋਗਾਸਨ ਤੋਂ ਰਾਹਤ। ਯੋਗਾ ਆਸਨ ਕਮਰ ਦਰਦ ਨੂੰ ਕਮਰ ਦਰਦ ਦੀ ਰੋਕਥਾਮ ਰੋਕਥਾਮ ਅਤੇ ਇਲਾਜ ਲਈ ਵੀ ਰਾਮਬਾਣ ਹਨ। ਭੁਜੰਗ ਆਸਣ, ਮਕਰ ਆਸਣ ਅਤੇ ਪਵਨ ਮੁਕਤਾਸਨ ਕਰਨ ਨਾਲ ਪਿੱਠ ਅਤੇ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ। ਇਹਨਾਂ ਸਧਾਰਨ ਉਪਾਵਾਂ ਨੂੰ ਅਪਣਾ ਕੇ ਪਿੱਠ ਦਰਦ ਨੂੰ ਜ਼ਿੰਦਗੀ ਤੋਂ ਦੂਰ ਕੀਤਾ ਜਾ ਸਕਦਾ ਹੈ ਅਤੇ ਇੱਕ ਸਿਹਤਮੰਦ ਜੀਵਨ ਬਤੀਤ ਕੀਤਾ ਜਾ ਸਕਦਾ ਹੈ। ਇਹ ਖਬਰ ਸਿਰਫ ਤੁਹਾਨੂੰ ਜਾਗਰੂਕ ਕਰਨ ਦੇ ਮਕਸਦ ਲਈ ਦੱਸੀ ਗਈ ਹੈ। ਅਸੀਂ ਇਸ ਨੂੰ ਲਿਖਣ ਤੇ ਬੋਲਣ ਦੀ ਬੋਲਣ ਵਿੱਚ ਆਮ ਜਾਣਕਾਰੀ ਦੀ ਮਦਦ ਲਈ ਹੈ। ਸਾਡਾ ਚੈਨਲ ਇਹਨਾਂ ਦੀ ਪੁਸ਼ਟੀ ਨਹੀਂ ਕਰਦਾ। ਜੇਕਰ ਤੁਸੀਂ ਕਿਤੇ ਵੀ ਆਪਣੀ ਸਿਹਤ ਨਾਲ ਸੰਬੰਧਿਤ ਕੁਝ ਵੀ ਪੜ੍ਹਦੇ ਜਾਂ ਸੁਣਦੇ ਹੋ, ਤਾਂ ਇਸ ਨੂੰ ਅਜਮਾਉਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।